ਮੈਂ ਸੋਚਦਾ ਹੁੰਦਾ ਹੈ, ਮੈਂ ਕਿਹਾ ਜੇ ਕਿਤੇ ਆਪਣੇ ਇੱਕ ਜਵਾਕ ਹੋਰ ਹੁੰਦਾ, ਕੈਨੇਡਾ ਹੁੰਦਾ ਮੇਰੇ ਸਾਲ ਦਾ ਉਹ ਹੈ।
ਪਰਾਂ ਮਰ ਹਰਾਮ ਜਿਆਦਾ, ਮੈਨੂੰ ਹੁਣ ਪਤਾ ਲੱਗਾ ਤੂੰ ਕੀ ਭਾਲਦਾ ਫਿਰਦਾ।
ਕੀ ਭਾਲਦਾ ਮੈਂ?
ਤੂੰ ਭਾਲਦਾ ਡਾਂਗਾ। ਸ਼ਰਮ ਕਰ ਲੈ ਚੌਰਿਆ, ਲੰਗੜਿਆ, ਧੌਲਾ ਝਾਟਾ, ਤੈਨੂੰ ਸ਼ਰਮ ਦਾ ਘਾਟਾ। ਕਰ ਦਿਓ ਬੇੜੇ ਪਾਰ ਦਰ ਤੇਰੇ ਆਵਾਂਗੇ, ਕਰ ਦਿਓ ਬੇੜੇ ਪਾਰ ਦਰ ਤੇਰੇ ਆਵਾਂਗੇ, ਪਾਪੀਆਂ ਨੂੰ ਦੇਵੋ ਤਾਰ ਦਰ ਤੇਰੇ ਆਵਾਂਗੇ, ਕਰ ਦਿਓ ਬੇੜੇ ਪਾਰ ਸੁਰਗਾਂ ਵਿੱਚ ਆਵਾਂਗੇ। ਹਾਂ ਜਪਨਾਮ, ਕਰ ਦਿਓ ਬੇੜੇ ਪਾਰ ਸੁਰਗਾਂ ਨੂੰ ਜਾਵਾਂਗੇ। ਕਰ ਦਿਓ।
ਕਿਹਦੇ ਨਾਲ ਜਾਣਾ ਸੁਰਗਾਂ 'ਚ?
ਆ ਗਿਆ। ਮੈਂ ਕਿਹਦੇ ਨਾਲ ਜਾਣਾ? ਮੈਂ ਤਾਂ ਰੱਬ ਦਾ ਨਾਂ ਲੈਣੀ, ਨਿਰਾਲੇ ਬਾਬੇ ਦਾ।
ਹਾਂ, ਇਹ ਲੈ ਨਰਾਲਾ ਬਾਬਾ ਤੇ ਏਸੀ ਲਈ ਬੈਠਾ ਕਿਸੇ ਨਾ ਕਿਸੇ ਕੱਚੀ ਨੂੰ। ਚੋਤੀ ਬਣੀ ਐ ਨਰਾਲੇ ਬਾਬੇ ਦੇ ਨਾਲੇ ਹੋਰ।
ਤੂੰ ਨਾ ਕੋਈ ਚੱਜ ਦੀ ਗੱਲ ਕਰਦਾ ਕਿਤੇ।
ਤੂੰ ਸਾਲੀਏ ਤੜਕੇ ਤੜਕੇ ਵਾਹਿਗੁਰੂ ਵਾਹਿਗੁਰੂ ਜਪ ਲਿਆ ਕਰ, ਹੈ ਤੜਕੀ ਮਲੰਗ ਦਾ ਨਾਂ ਲੈਣ ਲੱਗ ਜੰਨੀ ਐ।
ਲੱਗ ਪੈਂਦਾ ਹੁੰਦਾ ਸੀ ਭੌਂਕਣ। ਹੁਣ ਰੋਟੀ ਖਾਏਗਾ ਪਹਿਲਾਂ ਕਿ ਪਾਣੀ ਲਿਆਵਾਂ?
ਪਾਣੀ ਦੀ ਘੁੱਟ ਲਿਆ ਦੇ। ਆਏ ਹਾਏ, ਹੋ ਹੋ, ਬਹੂ ਕਿੱਧਰ ਗਈ ਨੀ ਹੈ?
ਹੋ।
ਆਪੇ ਲੱਗ ਰਿਹਾ ਪੋਚੇ ਲਾਉਣ। ਮੈਂ ਕਿਹਾ ਬਹੂ ਕਿੱਥੇ ਗਈ
ਆ ਤਾਂ ਦੁੱਧ ਜਿਹਾ ਡੁੱਲ ਗਿਆ ਸੀ। ਬਹੂ ਤੇ ਬੱਬੂ ਸੁਨਾਮ ਕੰਨੀਓ ਗਏ ਨੇ।
ਹੈ?
ਸੁਨਾਮ ਕੰਨੀਓ ਗਏ ਨੇ। ਲੈ ਫੜ।
ਕਿ ਸੁਨਾਮ ਕੀ ਡੋਕੇ ਨੇ ਹੈ? ਸਿਖਰ ਦੁਪਹਿਰੇ ਸੁਨਾਮ ਤੁਰੇ ਫਿਰਦੇ ਨੇ।
ਨਾ ਤੇਰੇ ਤੋਂ ਵੀਜ਼ਾ ਲਵਾ ਕੇ ਜਾਣਾ ਉਹ ਹੈ? 100 ਕੋ ਕੁੜੀਆਂ ਦਾ ਪਰਦੇ ਵਾਲਾ ਸਮਾਨ ਹੁੰਦਾ, ਗੋਰੀਆਂ ਲੱਗ ਲੈਣ ਦੇ ਉਹਨਾਂ ਨੂੰ ਲਵੇ। ਉਹ ਕਹਿੰਦਾ ਲਵੇ ਨਹੀਂ ਲੱਗਦਾ ਜੇ ਲੈ ਗਿਆ ਬਹੂ ਨੂੰ।
ਉਹ ਮੈਂ ਤਾਂ ਐਂ ਕਹਿੰਦਾ, ਮੈਂ ਕਿਹਾ ਹਲ ਹਲ ਕਰਦੇ ਫਿਰਦੇ ਨੇ ਧੁੱਪ 'ਚ, ਉੱਥੇ ਧੁੱਪ ਬਹੁਤ ਜ਼ਿਆਦੇ ਐ। ਇੱਥੋਂ ਮੇਲੇ ਦੇ ਬਹੂ ਦੀ ਦੁਕਾਨ ਭਰੀ ਪਈ ਐ, ਜਿਹੜਾ ਮਰਜ਼ੀ ਸਮਾਨ ਸੱਪਾ ਲੈ ਲਓ।
ਕੋਈ ਨਹੀਂ, ਇੱਥੋਂ ਮਿਲਿਆ ਨਹੀਂ ਹੋਣਾ ਤਾਂ ਲੈ ਕੇ ਗਿਆ ਬਹੂ ਨੂੰ। ਹਾਂ, ਤੂੰ ਤਾਂ ਸਾਹ ਵੀ ਆਪਣੀ ਮਰਜ਼ੀ ਨਾਲ ਸਾਨੂੰ ਦਵਾਉਣਾ, ਸਾਹ ਵੀ ਨਹੀਂ ਲੈਣ ਦਿੰਦਾ।
ਸਾਰਾ ਦਿਨ ਤਪੀ ਰਹਿੰਦੀ ਐ, ਸਾਰਾ ਦਿਨ ਤਪੀ ਨਹੀਂ ਰਹਿੰਦੀ ਹੈਗੀ।
ਭੋਰਾ ਆਰਾਮ ਵੀ ਨਹੀਂ ਕਰਨ ਦਿੰਦਾ। ਮੈਂ ਤਾਂ ਆਰਾਮ ਕਰਾਂ।
ਰਾਮੇ ਕਰਦੀ ਐ, ਹੋਰ ਤੂੰ ਦੱਸ ਕਹਾ ਇੱਥੇ ਕਮਾਈ ਕਰਦੀ ਐ? ਹੈ
ਤੂੰ ਹੀ ਕਮਾਈ ਕਰਦਾ, ਮੈਂ ਕਾਹਨੂੰ ਕਰਦੀ ਆ? 30 32 ਸਾਲ ਹੋ ਗਏ ਵਿਹਲੀਆਂ ਖਾਨੀ ਮੈਂ ਤਾਂ। ਓਹੋ,
ਮੈਂ ਤਾਂ ਸੁਨਾਮ ਜਾਣਾ ਤੀ ਗਾਂ, ਸਪਰੇਅ ਲੈ ਕੇ ਆਉਣੀ ਸੀ, ਸਾਰੀ ਬੇਦ ਪੈ ਗਈ ਗਾਹਾਂ ਨੂੰ ਬੁੱਛਲ ਜੀ ਨੂੰ।
ਜਾ ਵਗ ਜਾ, ਮੈਂ ਆਰਾਮ ਕਰ ਲੈਨੀ ਆ।
ਕਦੋਂ ਕੁ ਗਏ ਨੇ ਉਹ?
ਹੋ ਗਿਆ ਉਹਨਾਂ ਨੂੰ ਘੰਟਾ ਕੁ ਗਿਆ ਨੂੰ।
ਹੈਂ?
ਘੰਟਾ ਕੁ ਹੋ ਗਿਆ ਗਿਆ ਨੂੰ।
ਲਾਉਣਗੇ ਸਮਾਂ ਫਿਰ ਤਾਂ ਹਨਾ?
ਆਹ।
ਲਾਉਣਗੇ 2-3 ਘੰਟੇ ਤਾਂ ਲਾ ਦੇਣਗੇ ਹਨਾ? ਹੈ ਨੀ?
ਆਹੋ, ਤੂੰ ਕਿਉਂ ਨਾ ਤੋਂ ਗੱਠੇ ਗਡਾਉਣੇ ਨੇ?
ਇਕੱਠੇ ਤਾਂ ਕਰੂੰ ਗਡਾਉਣੇ ਨੇ। ਮੈਂ ਵੀ ਆਰਾਮ ਕਰ ਲਾਂ, ਮੈਂ ਵੀ ਰੁੱਕ ਹੀ ਜਾਊਂਗਾ ਹੱਥ ਨੇ ਜੇ ਠੰਡੇ ਜਿਹੇ ਹੋਏ ਸੁਨਾਮ ਨੂੰ।
ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਇੱਥੇ ਤਾਂ।
ਹੂੰ।
ਮੈਂ ਕਹਿੰਦੀ ਮਹਾ ਬਾਹਰ ਜਾ ਝੰਮਲਾ, ਮਹਾ ਮੱਖੀਆਂ ਆਈ ਜਾਂਦੀਆਂ ਅੰਦਰ ਮਹਾ।
ਕੋਈ ਨਹੀਂ, ਹਵਾ ਆਉਂਦੀ ਆ, ਕਿਉਂ ਜੰਮਣਾ ਬਾਹਰ?
ਉਹ ਮੱਖੀਆਂ ਆਉਂਦੀਆਂ ਨੇ ਅੰਦਰ।
ਕੋਈ ਨਹੀਂ।
ਹੈ?
ਬਲੈਤੋਂ ਨਹੀਂ ਉਤਰਿਆ ਤੂੰ ਜਿਹੜਾ ਮੱਖੀਆਂ ਤੋਂ ਡਰਦਾ।
ਆਏ ਹਾਏ, ਦੇਖਾਂ ਭੁੱਕੀ ਕਿੱਥੇ ਜੇ ਪਈ ਆ ਮੇਰੀ। ਤੜਕੇ ਦੇ ਗਏ ਨੇ ਫਿਰ ਹੈ?
ਹੂੰ।
ਦੱਸਿਆ ਦੱਸਿਆ ਹੀ ਨਹੀਂ ਪਤਾ ਮੈਨੂੰ।
ਕੀ ਖੜਕਾ ਕਰੀ ਜਾਂਦਾ? ਆਰਾਮ ਕਰ ਲੈ ਦੋ ਘੜੀਆਂ।
ਭੁੱਕੀ ਪਈ ਸੀ ਮੇਰੀ ਇੱਥੇ।
ਹਾਂ, ਭੁੱਕੀ ਖਾ ਕੇ ਤੂੰ ਕੀ ਕਮਾਈ ਕਰਨੀ ਐ? ਖਾ ਕੇ ਇੱਥੇ ਖੁੱਡੀ ਚ ਤਿੰਗਣ ਨਾ।
ਆ ਪਈ ਐ। ਤੈਨੂੰ ਕੀ ਪਤਾ ਭੁੱਕੀ ਦੇ ਗੁਣਾਂ ਦਾ ਹੈ?
ਮੈਂ ਪਤਾ ਵੀ ਨਹੀਂ ਕਰਨਾ ਗੁਣਾਂ ਦਾ ਇਹਦਿਆਂ ਦਾ।
ਆ ਕਿੰਨੀ ਪਈ ਤੀ ਨਾ, ਦੋ ਚਮਚੀ ਰਹਿ ਗਏ।
ਹੋਰ ਕੀ, ਮੈਂ ਖਾ ਗਈ, ਤੂੰ ਰੱਖੀ ਆ, ਤੈਨੂੰ ਪਤਾ ਹੋਊ।
ਹੈ ਨਹੀਂ, ਮੈਂ ਕਿਹਾ ਇੱਥੇ ਨਾਲੋਂ ਬਰਾਂਡੇ ਨਾਲੋਂ ਇਹਦੇ ਕਮਰੇ 'ਚ ਫਰਕ ਹੈ ਠੰਡ ਦਾ, ਉੱਥੇ ਠੰਡ ਵੱਧ ਹੈ। ਕੰਧਾਂ ਨੇ ਚਾਰੇ ਪਾਸੇ ਨਿਕਲੀਆਂ, ਧੁੱਪ ਨਹੀਂ ਲੱਗਦੀ ਹੈਗੀ ਹੈ।
ਜਾ ਕਮਰੇ 'ਚ ਕਰ ਲੈ ਆਰਾਮ ਤੂੰ, ਜਾ ਵਗ ਜਾ।
ਮੈਂ ਤਾਂ ਕਾਹਨੂੰ ਆਰਾਮ ਕਰਨਾ, ਉਹ ਤੋਂ ਗੱਲ ਕਰਦਾ ਇੱਕ। ਦੇਖ ਲੈ ਅੱਜ ਕੱਲ੍ਹ ਦੇ ਨਵੇਂ ਮੁੰਡੇ ਕੁੜੀਆਂ ਨੂੰ ਹਨਾ ਕਿੰਨਾ ਨਜ਼ਾਰਾ ਹੈ। ਭਾਵੇਂ ਦਾ ਆਪਦੇ ਆਪਦੇ ਕਮਰਿਆਂ 'ਚ ਪਈ ਜਾਂਦੇ ਨੇ ਸਾਰੇ ਏਸੀ ਲਾ ਕੇ ਹੈ। ਇੱਕ ਮੇਰੇ ਸਾਲ ਦੇ ਖਿਲਾਫ ਆਪਣਾ ਟਾਈਮ ਸੀ ਉਦੋਂ ਇੱਕ ਪੱਖਾ ਹੁੰਦਾ ਆਪਣੇ ਕੋਲੇ, ਕੁੜੀ ਜਿਹਦਾ ਸਾਰਾ ਲਾਣਾ ਉਹਦੇ ਮੂਹਰੇ ਪੈ ਜਾਂਦਾ। ਕਦੇ ਮੋਹ ਮੁਹੱਬਤ ਦੀ ਗੱਲੇ ਨਹੀਂ ਕਰਕੇ ਦੇਖੀ ਆਪਾਂ ਇੱਕ ਦੂਜੇ ਨਾਲ ਹੈ। ਕਦੇ ਭਾਵੇਂ ਦਾ ਸਾਲ 6 ਮਹੀਨਿਆਂ ਬਾਅਦ ਬੇਬੇ ਬਾਪੂ ਖੇਤ ਜਾਂਦੇ ਉੱਥੇ ਮੜੀ ਤੇ ਮੱਥਾ ਟੇਕਣ, ਤਾਂ ਕਦੇ 10 ਮਿੰਟ ਆਪਾਂ ਨੂੰ ਮਿਲਦੇ ਮੋਹ ਮੁਹੱਬਤ ਦੀਆਂ ਗੱਲਾਂ ਕਰਨ ਵਾਸਤੇ। ਹੂੰ ਅੱਜ ਕੱਲ੍ਹ ਭਾਈ ਫਰਕ ਆ, ਹੁਣ ਸਾਰਿਆਂ ਦਾ ਫਰਕ ਪੈਂਦਾ ਜਾਂਦਾ। ਇੱਧਰ ਕਰ ਲਾਂਗੇ ਮੂੰਹ ਨਹੀਂ, ਮਾੜੀ ਮੋਟੀ ਗੱਲ ਗੁੱਲ ਕਰ ਲਈ ਆਪਾਂ ਕੋਈ ਕਬੀਲਦਾਰੀ ਦੀ।
ਹਾਂ ਦੱਸ, ਕੀ ਗੱਲ ਕਰਨੀ ਐ?
100 ਗੱਲਾਂ ਬਾਤਾਂ ਕਰਨੀਆਂ ਨੇ ਆਪਾਂ, ਕੋਈ ਮੈਸ ਲਿਆਉਣੀ ਹੈ, ਕੋਈ ਵੇਚਣੀ ਹੈ। ਹੈ
ਚਾਰ ਮੈਸਾਂ ਖੜੀਆਂ ਕਿੱਲਿਆਂ ਤੇ, ਹੁਣ ਮੈਸਾਂ ਹੀ ਵੇਚੀ ਵੱਢੀ ਜਾਈ।
ਉਹ ਐ ਨਹੀਂ ਕਹਿੰਦਾ ਤੈਨੂੰ ਮੈਂ, ਕਈ ਵਾਰ ਕੋਈ ਮੈਸ ਮੂਸ ਬਦਲਣੀ ਪਈ ਜਾਂ ਮੇਰੇ ਸਾਲ ਦੀ, ਕਈ ਵਾਰ ਕੋਈ ਕਬੈੜੀ ਮੈਸ ਆ ਜਾਂਦੀ ਹੈ ਕੋਈ। ਮੈਂ ਤਾਂ ਐ ਪੁੱਛਦਾ ਵੀ ਸਾਰੀਆਂ ਮੈਸਾਂ ਤੇਰੇ ਹੱਥ ਲੱਗ ਗਈਆਂ?
ਆਹੋ ਲੱਗ ਗਈਆਂ।
ਕੰਜਰ ਦੇ ਜਿੰਨੀ ਸੁਨੱਖੀ ਤੂੰ ਹੈਗੀ ਐ, ਹੈ ਜੇ ਇੰਨੇ ਸੁਨੱਖੇ ਮਾੜੇ ਬਣ ਠਣ ਕੇ ਰਿਹਾ ਕਰੇ, ਮਾੜੀ ਜਿਹੀ ਮਿੱਠੀਆਂ ਮਿੱਠੀਆਂ ਗੱਲਾਂ ਕਰਿਆ ਕਰੇ, ਮੈਂ ਸਾਰੇ ਪਿੰਡ 'ਚ ਨਹੀਂ ਤੇਰੇ ਨਾਲ ਦੀ ਹੋਣੀ ਕੋਈ। ਉਹੀ ਸਾਰਾ ਦਿਨ ਬਲੱਡ ਪ੍ਰੈਸ਼ਰ ਵਧਾਈ ਜਾਂਦੀ ਹੈ, ਬਲੱਡ ਪ੍ਰੈਸ਼ਰ ਵਧਾਈ ਜਾਂਦੀ ਹੈ।
ਰਾਮ ਕਰ ਲੈ ਰਾਮ।
ਮੈਂ ਇਹ ਕਹਿੰਦਾ ਤੈਨੂੰ, ਮੈਂ ਕਿਹਾ ਜਿਹੜੀ ਮਸੂਰੀ ਜਿਹੀ ਆਉਂਦੀ ਹੁੰਦੀ ਆ ਉਹ ਡੱਬੇ ਵਾਲੀ, ਮੈਂ ਕਿਹਾ ਉਹ ਲਿਆ ਕੇ ਦੇਵਾਂ ਤੈਨੂੰ? ਉਹ ਕਹਿੰਦੇ ਅੰਦਰ ਠੰਡਾ ਰੱਖਦੀ ਆ ਸਾਰੇ ਸਰੀਰ ਨੂੰ, ਦਿਮਾਗ ਵੀ ਠੰਡਾ ਰੱਖਦੀ ਆ ਬੰਦੇ ਦਾ।
ਤੂੰ ਖਾ ਲਾ।
ਹੈ?
ਤੂੰ ਖਾ ਲਾ।
ਹੌਲੀ ਬੋਲ ਪੈ ਮੇਰੇ ਸਾਲੇ ਦੀ, ਆ ਜਾਗਰ ਕਦੀ ਚੜੇ ਹੁੰਦੇ ਨੇ ਕੋਠੇ ਦੇ ਵੀ ਲੜ ਪਏ ਹੈ। ਦੇਖ ਲੈ ਬੱਬੂ ਉਹਦੀ ਆਪਦੀ ਬਹੂ ਨੂੰ ਲੈ ਕੇ ਕਿਤੇ ਸੈਲ ਸਪਾਟੇ ਕਰਦਾ ਫਿਰਦਾ, ਮਾੜੀ ਮੋਟੀ ਮੁਹੱਬਤਾਂ ਦੀਆਂ ਗੱਲਾਂ ਕਰਨ ਬਾਹਰੇ ਅੰਦਰ ਬਾਗੇ ਨਹਿਰ ਨੂਰ ਤੇ ਜਾਇਆ ਹੋਣਗੇ 10 ਮਿੰਟ। ਹੈ ਤੂੰ ਘਰੇ ਵੀ ਨਹੀਂ ਮੇਰੇ ਨਾਲ ਸਿੱਧੇ ਮੂੰਹ ਗੱਲ ਕਰਦੀ। ਉਹ ਬੰਦੇ ਦਾ ਮਾੜਾ ਮੋਟਾ ਜੀ ਕਿਵੇਂ ਲੱਗੂ ਬੈਰ ਨੇ, ਇਹ ਤਾਂ ਦੱਸ ਮੈਨੂੰ। ਹੋ ਮੈਂ ਵੀ ਇਨਸਾਨ ਆ।
ਦੱਸ ਕੀ ਗੱਲ ਐ? ਭੌਂਕੀ ਜਾਂਦਾ ਮੇਰੇ ਸਰਾਣੇ ਬੈਠ ਕੇ।
ਭਾਈ ਤੇਰਾ ਕੁਲਚਾ ਮਰਾ ਵੀ ਏ। ਕੁਛ ਨਹੀਂ ਕਹਿੰਦਾ ਮੈਂ ਤਾਂ ਤੈਨੂੰ। ਕਹਿੰਦਾ ਦੋ ਘੜੀ ਕਬੀਲਦਾਰੀ ਦੀਆਂ ਗੱਲਾਂ ਕਰਨੀਆਂ ਦੀ, ਮਹਾ ਸਾਰਾ ਦਿਨ ਤੇਰੇ ਨਾਲ ਲੜਦਾ ਰਹਿਣਾ, ਮੈਨੂੰ ਵੀ ਐਂ ਲਾ ਸਾਰਾ ਦਿਨ ਲੜਦਾ ਰਹਿਣਾ, ਮਹਾ ਕਦੇ ਨਾ ਕਦੇ ਚੱਲ ਦੋ ਘੜੀ ਹੱਸ ਖੇਡ ਲਾਂਗੇ। ਕੁੰਡਾ ਲੱਗਿਆ ਇਹਨੂੰ ਬਾਹਰਲਾ, ਮੈਨੂੰ ਐਂ ਲੱਗਦਾ ਕਿਤੇ ਮੰਗਤੇ ਮੁੰਗਤੇ ਹੀ ਨਾ ਅੰਦਰ ਆ ਵੜਨ। ਲੱਗਿਆ ਵੱਡਾ ਕੁੰਡਾ?
ਆਹੋ।
ਠੀਕ ਹੈ। ਆਪਾਂ ਕੂਲਰ ਲਿਆਵਾਂਗੇ ਅਗਲੇ ਵਾਰੀ, ਹੈਂ ਠੰਡਾ ਪਾਣੀ ਪਾ ਕੇ ਆਪਾਂ ਉਧਰ ਪੈ ਜਾਇਆ ਕਰਾਂਗੇ ਐ ਤੂੜੀ ਵਾਲੇ ਕਣੀ। ਕੀ ਗੱਲ, ਕੁਰਕਰੀ ਉੱਠ ਰਹੀ ਹੈ?
ਹੂੰ।
ਮੈਂ ਕਿਹਾ ਲਿਆ ਕੇ ਦੇਵਾਂ ਦੇਸੀ?
ਨਹੀਂ।
ਚੱਟ ਲਈ ਮਾੜਾ ਜਿਹਾ।
ਆਰਾਮ ਕਰ ਲੈ, ਨਾਲ ਮੈਨੂੰ ਕਰਨ ਦੇ।
ਬਿਸਕ ਬੁਸਕ ਲਿਆ ਦੇਣਾ।
ਨਹੀਂ।
ਮੈਂ ਤਾਂ ਤੈਨੂੰ ਐਂ ਕਹਿਣਾ ਤੀ, ਮੈਂ ਕਿਹਾ ਜੇ ਕਿਤੇ ਆਪਣੇ ਇੱਕ ਜਵਾਕ ਹੋਰ ਹੁੰਦਾ, ਕੈਨੇਡਾ ਹੁੰਦਾ ਉਹ ਮੇਰੇ ਸਾਲ ਦਾ ਹੈ।
ਪਰਾਂ ਮਰ ਹਰਾਮ ਜ਼ਿਆਦਾ, ਮੈਨੂੰ ਹੁਣ ਪਤਾ ਲੱਗਾ ਤੂੰ ਕੀ ਭਾਲਦਾ ਫਿਰਦਾ।
ਕੀ ਭਾਲਦਾ ਮੈਂ?
ਤੂੰ ਭਾਲਦਾ ਡਾਂਗਾ। ਸ਼ਰਮ ਕਰ ਲੈ ਚੌਰਿਆ, ਲੰਗੜਿਆ, ਧੌਲਾ ਝਾਟਾ, ਤੈਨੂੰ ਸ਼ਰਮ ਦਾ ਘਾਟਾ, ਡੁੱਬ ਕੇ ਮਰਨਾ।
ਮੈਂ ਮੇਰੇ ਸਾਲੇ ਦੀ ਤੈਨੂੰ ਕੀ ਕਿਹਾ ਹੈ? ਉਹੀ ਮੇਰੇ ਸਾਲੇ ਦੀ ਤਹਾਂ ਤਹਾਂ ਚੜੀ ਜਾਂਦੀ ਐ, ਭੈਣ ਦੀ ਕੁਲਚਾ ਮਰਾਵੀ।
ਭੌਂਕਣਾ ਮੇਰੇ ਸਰਾਣੇ ਹੁਣ।
ਮੈਂ ਲਾਫੜਾ ਮਾਰੂ ਮੂੰਹ ਤੇ, ਮੇਰੇ ਸਾਲੇ ਦੀ ਥੋਬੜ ਵਰਗੇ ਮੂੰਹ ਵਾਲੀ।
ਮਰਦਾ ਵੀ ਨਹੀਂ ਏਦਾਂ ਦਾ, ਨਾ ਸਾਨੂੰ ਮਰਨ ਦੇਵੇ।
ਖਸਮਾ ਗੈਂਡਾ ਜਾ ਮੇਰੇ ਸਾਲੇ ਦਾ ਚੋਦਾ ਗੈਂਡਾ ਜਾ ਨਾ ਹੋਵੇ।
ਜਾਂ ਮੈਂ ਮਰ ਜਾਵਾਂ ਜਾਂ ਤੂੰ ਮਰ ਜਾਵੇਂ। ਬਸ਼ਰਮ ਚੌਰਾ।
ਮੁਸ਼ਕ ਮਾਰਦਾ ਮੇਰੇ ਸਾਲੇ ਦੀ ਚੋਂ।
ਲੰਗੜਾ।
ਸੁਨਾਮ ਜਾਨਾ ਮੈਂ ਤਾਂ।
ਸ਼ਰਮ ਨਹੀਂ ਆਉਂਦੀ।
ਮੈਂ ਦੱਸ ਕੀ ਤੇਰੇ ਡਾਂਗ ਮਾਰਤੀ ਹੈ?
ਡਾਂਗਾ ਮੇਰੇ ਨਹੀਂ, ਡਾਂਗਾ ਤੇਰੇ ਪੈਣ ਵਾਲੀਆਂ ਨੇ।
ਹੁਣ ਕਹਿੰਦੀ ਮੇਰੇ ਨਾਲ ਮੁਹੱਬਤ ਦੀਆਂ ਗੱਲਾਂ ਨਹੀਂ ਕਰਦਾ। ਜੇ ਬੰਦਾ ਮਾੜੀ ਜਿਹਾ ਮੁਹੱਬਤ ਦੀਆਂ ਗੱਲਾਂ ਕਰਨ ਲੱਗਦਾ, ਚਾਰੇ ਪੈਰ ਚੱਕ ਕੇ ਪੈ ਜਾਂਦੀ ਹੈ।
ਜਾ ਭੱਗ ਜਾ, ਭੱਗ ਜਾ ਜਿੱਥੇ ਨੂੰ ਜਾਣਾ ਤੂੰ, ਮੇਰੇ ਮੂੰਹੋਂ ਕੁਝ ਹੋਰ ਨਾ ਸੁਣ ਲਈ।
ਜਾਨਾ ਮੈਂ ਤਾਂ ਤੇਰਾ ਬੂਥਾ ਦੇਖਣਾ ਪਸੰਦ ਨਹੀਂ ਕਰਦਾ ਹੈ। ਐਣ ਦੇ ਖਸਮ ਦੀ ਇਹ ਪਾਥੀ ਵਰਗਾ ਦਾ ਮੂੰਹ ਹੈ ਤੇਰਾ। ਇਹ ਬਣੀਆਂ ਠੁੱਕ ਦੀ ਵੱਡੀ ਭੈਣ ਦੇ ਖਸਮ ਦੀ ਸ੍ਰੀ ਦੇਵੀ ਕਹਾਉਂਦੀ ਐ। ਚੋਰ ਦੀ ਖੰਗਦਾ ਕਰ। ਬਟੂਆ ਕਿੱਥੇ ਰੱਖਿਆ ਨੀ?
ਮੈਨੂੰ ਨਹੀਂ ਪਤਾ।
ਖਸਮ ਦੀ ਕਿੱਥੇ ਰੱਖੀ ਬਟੂਆ?
ਬੱਬੂ ਤਾਂ ਫੋਨ ਹੀ ਨਹੀਂ ਚੱਕ ਰਿਹਾ, ਕੀ ਗੱਲ ਹੋ ਗਈ? ਪਤਾ ਨਹੀਂ ਕਿੱਥੇ ਲੰਘ ਗਿਆ, ਦੱਸ ਮੈਨੂੰ ਬਿਠਾ ਕੇ। ਚੱਕ ਲੈ ਬੱਬੂ ਫੋਨ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ
3-4 ਘੰਟੇ ਹੋ ਗਏ ਗਏ ਨੂੰ, ਪਤਾ ਹੀ ਨਹੀਂ ਚੱਲਦਾ ਕਿੱਥੇ ਹੈ। ਬੱਬੂ, ਚੱਕ ਫੋਨ।
ਜਿਸ ਵਿਅਕਤੀ ਨੂੰ ਤੁਸੀਂ ਕਾਲ।
ਬੂਰੀ ਬੂਰੀ ਕਿਵੇਂ ਬੈਠੀ ਐ? ਤੂੰ ਕਿਵੇਂ ਬੈਠੀ ਆ ਭਾਈ ਕੁੜੀ ਉਰੇ?
ਪਾਪਾ ਜੀ, ਅਸੀਂ ਕੰਮ ਆਏ ਸੀਗੇ ਸੁਨਾਮ।
ਉਹ ਕਿੱਥੇ ਆ ਮਲੰਗ?
ਪਤਾ ਨਹੀਂ ਜੀ।
ਹੈ?
ਪਤਾ ਨਹੀਂ, ਮੈਨੂੰ ਤਾਂ ਕਹਿ ਕੇ ਗਿਆ ਮੈਂ ਹੁਣੇ ਹੀ ਆ ਰਿਹਾ। ਸਮਾਨ ਲੈਣ ਗਿਆ ਸੀ ਕੋਈ।
ਕਦੋਂ ਕਦਾ ਗਿਆ?
ਉਹਨੂੰ 3 3.5 ਘੰਟੇ ਤਾਂ ਹੋ ਗਏ ਗਏ ਨੂੰ।
ਪਹਿਲੀ।